ਸਰ, ਮੇਰਾ ਨਾਮ ਸੰਦੀਪ ਸਿੰਘ ਆ, SST English ਅਧਿਆਪਕ ਹੈ ਜੀ ਮੈਂ। ਸਰ, ਮੇਨ ਜਿਹੜਾ ਇਹ ਇਸ਼ੂ ਹੈ, ਇਹਦੇ ਵਿੱਚ ਅਸੀਂ 2019 ਦੇ ਵਿੱਚ ਜਿਹੜਾ ਕੇਸ ਲਾਇਆ ਸੀਗਾ ਮੈਨੇਜਮੈਂਟ ਦੇ ਭ੍ਰਿਸ਼ਟਾਚਾਰ ਦੇ ਖਿਲਾਫ, ਜਿਹਦਾ ਮੈਂ ਮੇਨ ਪਟੀਸ਼ਨਰ ਸੀ। ਇਸ ਕਰਕੇ ਜਿਹੜਾ ਮੈਨੇਜਮੈਂਟ ਆ, ਉਹ ਸ਼ੁਰੂ ਤੋਂ 2023 ਤੋਂ ਜਿਹੜਾ ਸਾਨੂੰ ਟੌਰਚਰ ਕਰਦੀ ਆ ਰਹੀ ਆ, ਜਿਹਦੇ ਸੰਬੰਧ ਦੇ ਵਿੱਚ ਉਹਨਾਂ ਨੇ 21 ਜਨਵਰੀ ਨੂੰ ਜਿਹੜਾ ਮੈਨੂੰ ਅਤੇ ਸਾਡੇ ਇੱਕ ਹੋਰ ਅਧਿਆਪਕ ਨੇ ਰਮਨਦੀਪ ਕੌਰ ਤੇ ਨਵਨੀਤ ਸ਼ਰਮਾ, ਉਹਨਾਂ ਨੂੰ ਜਿਹੜਾ ਟਰਮੀਨੇਟ ਕਰ ਦਿੱਤਾ ਗਿਆ ਸੀ।
ਅੱਛਾ, ਉਸ ਤੋਂ ਬਾਅਦ ਕੀ ਹੋਇਆ? ਤੁਸੀਂ ਫਿਰ ਉਹਦੇ ਲਈ ਕੀ ਅਪੀਲ ਕੀਤੀ, ਕਿਸ ਤਰ੍ਹਾਂ ਦੀ ਕਾਰਵਾਈ?
ਸਰ, ਇਸ ਤੋਂ
ਟਰਮੀਨੇਟ ਕਿਉਂ ਕੀਤਾ ਸੀ ਇਹ ਵੀ?
ਕਿਉਂ ਟਰਮੀਨੇਟ ਕੀਤਾ? ਉਹਨੂੰ ਕਿਉਂ ਟਰਮੀਨੇਟ ਕੀਤਾ ਗਿਆ?
ਠੀਕ ਹੈ।
ਕਿਉਂ ਦੁਬਾਰੇ ਤੁਹਾਨੂੰ ਕਿਉਂ ਨਹੀਂ ਲੈਣਾ ਚਾਹੁੰਦੇ ਉਹ?
ਸਰ, ਜਿਹੜਾ ਟਰਮੀਨੇਟ ਕਰਨ ਦਾ ਉਹਨਾਂ ਦਾ ਸੀਗਾ ਧੋਈਆ, ਉਹ ਉਹਨਾਂ ਨੇ ਇਸ ਲਈ ਕੀਤਾ ਕਿਉਂਕਿ ਮੈਨੇਜਮੈਂਟ ਦੇ ਭ੍ਰਿਸ਼ਟਾਚਾਰ ਦੇ ਖਿਲਾਫ ਮੈਂ ਆਵਾਜ਼ ਉਠਾਈ ਸੀ ਤੇ ਜਿਹੜਾ ਮੈਨੇਜਮੈਂਟ ਨੇ ਇਹ ਜਾਣਦੇ ਹੋਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਆ, ਉਹ ਸਾਨੂੰ ਜੇਲ੍ਹਾਂ ਦੇਖਣੀਆਂ ਪੈ ਸਕਦੀਆਂ ਤੇ ਜਿਹੜੇ ਟੀਚਰ ਨੇ ਉਹ ਇਕੱਠੇ ਹੋ ਰਹੇ ਨੇ, ਇਸ ਲਈ ਉਹਨਾਂ ਨੇ ਇੱਕ ਤਰ੍ਹਾਂ ਸਬਕ ਸਿਖਾਉਣ ਦੇ ਲਈ, ਤਾਂ ਕਿ ਦੂਜੇ ਟੀਚਰ ਆ ਜਿਹੜੇ ਉਹ ਜਿਹੜੀ ਆਵਾਜ਼ ਆ ਉਹ ਉਠਾ ਨਾ ਸਕਣ ਭ੍ਰਿਸ਼ਟਾਚਾਰ ਦੇ ਖਿਲਾਫ, ਤਾਂ ਉਹਨਾਂ ਨੇ ਇਸ ਦੂਜੇ ਟੀਚਰਾਂ ਨੂੰ ਡਰਾਉਣ ਦੇ ਲਈ ਜਾਂ ਉਹਨਾਂ ਲਈ ਇੱਕ ਉਦਾਹਰਨ ਸੈੱਟ ਕਰਨ ਦੇ ਲਈ, ਜੇ ਕੋਈ ਭ੍ਰਿਸ਼ਟਾਚਾਰ ਦੇ ਖਿਲਾਫ ਬੋਲੂਗਾ ਤਾਂ ਅਸੀਂ ਇਸ ਤਰ੍ਹਾਂ ਉਹਨਾਂ ਨੂੰ ਕਾਨੂੰਨਾਂ ਨੂੰ ਸਿੱਕੇ ਟੰਗ ਕੇ ਅਸੀਂ ਟਰਮੀਨੇਟ ਕਰ ਦਾਂਗੇ।
ਕਿੰਨੇ ਟਾਈਮ ਤੋਂ ਜੌਬ ਕਰ ਰਹੇ ਸੀ ਤੁਸੀਂ ਉਸ ਸਕੂਲ 'ਚ?
ਸਰ, ਮੈਂ 2020 ਤੋਂ ਜਿਹੜਾ ਇਸ ਸਕੂਲ ਦੇ ਵਿੱਚ ਟੀਚਿੰਗ ਕਰ ਰਿਹਾ ਜੀ।
ਤੁਹਾਡੇ ਨਾਲ ਦੇ ਵੀ ਉਸੇ ਬੈਚ ਦੇ ਤੁਹਾਡੇ?
ਜੀ ਸਰ, ਮਤਲਬ ਇਸ ਤੋਂ ਪਹਿਲਾਂ ਕੋਈ ਜਿਹੜੇ ਅਧਿਆਪਕ ਨੇ ਸਾਡੇ, ਉਹ 2012 ਦਾ ਭਰਤੀ ਹੋਇਆ, ਕਿਸੇ ਨੂੰ 10 ਸਾਲ ਹੋ ਚੁੱਕੇ ਨੇ ਤੇ ਕਿਸੇ ਨੂੰ 12 ਸਾਲ ਹੋ ਚੁੱਕੇ ਨੇ, ਕਿਸੇ ਨੂੰ 6 ਸਾਲ ਹੋ ਗਏ ਨੇ। ਤਕਰੀਬਨ 5 ਸਾਲ ਤੋਂ ਉੱਪਰ ਦਾ ਜਿਹੜਾ ਸਾਰੇ ਟੀਚਰਾਂ ਦਾ ਜਿਹੜਾ ਐਕਸਪੀਰੀਅੰਸ ਹੈ।
ਮੇਨ ਪ੍ਰੋਬਲਮ ਦਾ ਕਾਰਨ ਕੀ ਮੰਨਦੇ ਹੋ?
ਤੁਸੀਂ ਜੇਲ੍ਹ ਵੀ ਗਏ ਹੋ?
ਸਰ, ਮੇਨ ਪ੍ਰੋਬਲਮ ਇਹ ਹੈ ਕਿ ਅਸੀਂ ਜਿਹੜਾ ਗੁਨਾਹ ਕਰਤਾ ਇਹ ਸਰਕਾਰ ਦੇ ਵਿੱਚ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਉਠਾਈ। ਇਹ ਜਿਹੜੀ ਮੈਨੇਜਮੈਂਟ ਆ, 10 ਤੋਂ 15 ਲੱਖ ਰੁਪਇਆ ਮਹੀਨਾ, ਜਿਹਦਾ ਮੁੱਖ ਪਿੱਛੇ ਜੇ ਇਹਦਾ ਉਹ ਪਵਨ ਕੁਮਾਰ ਜੋ ਮਾਨਸਾ ਤੋਂ ਆ, ਇੱਕ ਗੁਰਮੇਲ ਸਿੰਘ ਠੇਕੇਦਾਰ ਜੋ ਮਾਨਸਾ ਤੋਂ ਆ, ਉਹ ਜਿਹੜੇ 10 ਤੋਂ 15 ਲੱਖ ਰੁਪਏ ਦਾ ਘਪਲਾ ਕਰ ਰਹੇ ਸੀ, ਜਿਹਦੇ ਮੈਂ ਆਵਾਜ਼ ਉਠਾਈ ਤੇ ਮਾਪਿਆਂ ਨੂੰ ਦੱਸਿਆ ਕਿ ਤੁਹਾਡੇ ਬੱਚਿਆਂ ਨੂੰ ਜਿਹੜੀਆਂ ਵਰਦੀਆਂ ਨੇ ਉਹ ਹਰ ਸਾਲ ਨਵੀਆਂ ਮਿਲਣੀਆਂ ਚਾਹੀਦੀਆਂ, ਜਿਹੜੀਆਂ ਕਿਤਾਬਾਂ ਨੇ ਉਹ ਪੁਰਾਣੀਆਂ ਦਿੱਤੀਆਂ ਜਾ ਰਹੀਆਂ, ਜੋ ਕਿ ਹਰ ਸਾਲ ਨਵੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਤੇ ਜਿਹੜੀਆਂ ਇਹਨਾਂ ਨੇ ਫੀਸਾਂ ਭਰਾਈਆਂ ਨੇ, ਉਹ ਫੀਸਾਂ ਕਾਨੂੰਨ ਮੁਤਾਬਕ, ਸਾਡੇ ਸਕੂਲਾਂ ਦੇ ਰੂਲਸ ਦੇ ਮੁਤਾਬਕ ਉਹ ਫੀਸਾਂ ਨਹੀਂ ਭਰਾ ਸਕਦੇ। ਇਸ ਕਰਕੇ ਮੈਂ ਸੱਚ ਦੀ ਗੱਲ ਜਦੋਂ ਕਰਦਾ ਸੀ ਤਾਂ ਮੈਨੇਜਮੈਂਟ ਨੂੰ ਉਹ ਗੱਲਾਂ ਜਿਹੜੀਆਂ ਚੁੱਭਦੀਆਂ ਸੀ, ਇਸ ਕਰਕੇ ਮੈਨੇਜਮੈਂਟ ਨੇ ਜਿਹੜਾ ਮੈਨੂੰ ਟਰਮੀਨੇਟ ਕੀਤਾ।
ਬੱਚਿਆਂ ਦੇ ਮਾਪਿਆਂ ਨੇ ਨਹੀਂ ਤੁਹਾਡਾ ਸਾਥ ਦਿੱਤਾ?
ਸਰ, ਬੱਚਿਆਂ ਦੇ ਮਾਪਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਜੀ। ਜਦੋਂ ਅਸੀਂ ਇਹ ਆਵਾਜ਼ ਉਠਾਈ ਤਾਂ ਜਦੋਂ ਸਾਨੂੰ ਟੀਚਰਾਂ ਨੂੰ ਟਰਮੀਨੇਟ ਕੀਤਾ ਗਿਆ, ਬਾਕੀ ਟੀਚਰ ਵੀ ਸਾਡੇ ਨਾਲ ਬੈਠੇ, ਤਾਂ DC ਦਫ਼ਤਰ ਦੇ ਵਿੱਚ ਤਕਰੀਬਨ 500 ਮਾਪੇ ਤੇ ਉਹਨਾਂ ਦੇ ਦਸਤਖਤ ਤੇ ਖੁਦ 200-250 ਮਾਪੇ ਸਾਡੇ ਨਾਲ ਡੀਸੀ ਦਫ਼ਤਰ 'ਚ ਆਪਦੇ ਪ੍ਰੂਫਾਂ ਸਮੇਤ ਬਿਆਨ ਦਰਜ ਕਰਵਾ ਕੇ ਆਏ ਸੀ ਤੇ ਉਹ ਜਿਹਦੀ ਰਿਪੋਰਟ ਦੇ ਵਿੱਚ ਡੀਸੀ ਸਾਹਿਬ ਨੇ ਇਨਕੁਆਇਰੀ ਕੀਤੀ, ਡੀਸੀ ਸਾਹਿਬ ਦੀ ਰਿਪੋਰਟ ਦੇ ਵਿੱਚ ਮੈਨੇਜਮੈਂਟ ਆ ਜਿਹੜੀ ਉਹ ਕਰੋੜਾਂ ਦੇ ਘਪਲੇ ਦੇ ਵਿੱਚ ਦੋਸ਼ੀ ਪਾਈ ਗਈ। ਉਹਦੇ ਵਿੱਚ ਸਾਬਤ ਹੋਇਆ ਕਿ ਜਿਹੜੀ ਮੈਨੇਜਮੈਂਟ ਆ ਉਹ ਕੈਸ਼ਬੈਕ ਕਰਵਾਉਂਦੀ ਆ ਟੀਚਰਾਂ ਤੋਂ, ਉਹਨਾਂ ਦੇ ਏਟੀਐਮ ਜ਼ਬਤ ਕੀਤੇ ਹੋਏ ਆ, ਜਿਹੜੀ ਫੀਸ ਆ ਉਹ ਵੀ ਗੈਰ ਕਾਨੂੰਨੀ ਤਰੀਕੇ ਨਾਲ ਭਰਾਈ ਗਈ ਆ ਤੇ ਜਿਹੜੇ ਬੱਚਿਆਂ ਨੂੰ ਵਰਦੀਆਂ ਤੇ ਕਿਤਾਬਾਂ ਉਹ ਨਹੀਂ ਦਿੱਤੀਆਂ ਗਈਆਂ। ਇਸ ਕਰਕੇ ਮੈਨੇਜਮੈਂਟ ਆ ਜਿਹੜੀ ਉਹ ਸਬੂਤਾਂ ਦੇ ਵਿੱਚ ਦੋਸ਼ੀ ਪਾਈ ਗਈ 25 ਫਰਵਰੀ ਨੂੰ।
ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ?
ਨਹੀਂ ਸਰ, ਸਾਨੂੰ ਉਮੀਦ ਸੀ ਕਿ ਕਾਨੂੰਨ ਆ ਜਿਹੜਾ ਸਾਡਾ ਵੀ ਕਾਨੂੰਨ ਤੋਂ ਹੁਣ ਭਰੋਸਾ ਉੱਠਦਾ ਜਾ ਰਿਹਾ ਕਿ ਕਾਨੂੰਨ ਜਾਂ ਇਹ ਸਰਕਾਰ ਆ ਜਿਹੜੀ ਜਿਵੇਂ ਆਪਣੇ ਬਿਆਨਬਾਜ਼ੀਆਂ ਆਉਂਦੀਆਂ ਨੇ ਸੀਐਮ ਸਾਹਿਬ ਦੀਆਂ ਕਿ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਦੇ ਮੁਤਾਬਕ ਚੱਲ ਰਹੇ ਹਾਂ, ਭ੍ਰਿਸ਼ਟਾਚਾਰ ਨਾਲ ਕੋਈ ਕੰਪਰੋਮਾਈਜ਼ ਨਹੀਂ, ਪਰ ਹੋਇਆ ਇੱਥੇ ਉਲਟ। ਜਿਹੜੇ ਅਧਿਆਪਕਾਂ ਨੇ ਮਾਪਿਆਂ ਨੇ ਆਵਾਜ਼ ਉਠਾਈ ਸੀ ਉਹ 2-2 3-3 ਮਹੀਨੇ ਜੇਲ੍ਹਾਂ ਕੱਟ ਕੇ ਆਏ ਨੇ, ਪਰ ਮੈਨੇਜਮੈਂਟ ਦੇ ਉੱਪਰ ਹਲੇ ਤੱਕ ਪਰਚਾ ਦਾਇਰ ਨਹੀਂ ਕੀਤਾ ਗਿਆ।
ਤੁਹਾਡੇ ਤੇ ਚਾਰਜੇਸ ਕੀ ਸੀ ਜਿਹੜਾ ਜੇਲ੍ਹ ਕੱਟ ਕੇ ਆਏ?
ਸਰ, ਜਿਹੜੇ ਮੇਰੇ ਦੇ ਉੱਪਰ ਇਲਜ਼ਾਮ ਲੱਗੇ ਸਰ, ਜਿਵੇਂ ਸਰਕਾਰੀ ਜੌਬ ਦੇ ਵਿੱਚ।
ਤੇ ਤੁਹਾਡੇ ਤੇ FIR ਤਾਂ ਲੌਜ ਹੋਈ ਹੋਣੀ ਨਾ?
ਹਾਂਜੀ ਸਰ, ਮੰਨ ਲਓ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦੀਆਂ, ਮੰਨ ਲਓ
ਸਰਕਾਰੀ ਕੰਮ ਦੇ ਵਿੱਚ
ਸੰਘਰਸ਼ ਦਾ ਨਾ ਹੋਇਆ ਜੀ।
ਸੰਘਰਸ਼ ਦੌਰਾਨ ਹੀ।
ਸੰਘਰਸ਼ ਦੌਰਾਨ ਹੋਏ।
ਉਹ ਦੱਸੋ ਨਾ ਸਰ।
ਹਾਂ ਸਰ, ਜਿਹੜੇ ਮੇਰੇ ਉੱਪਰ ਸਾਡੇ ਟੀਚਰਾਂ ਉੱਪਰ ਪਰਚੇ ਪਾਏ ਗਏ ਨੇ ਉਹ ਦਰਅਸਲ ਬੇਬੁਨਿਆਦ ਪਰਚੇ ਪਾਏ ਗਏ ਨੇ। ਉਹ ਪਰਚਿਆਂ ਦੇ ਵਿੱਚ ਸਾਡੇ ਉੱਪਰ ਸਰਕਾਰੀ ਜਿਹੜੀ ਨੌਕਰੀ ਦੇ ਵਿੱਚ ਵਾਧਾ ਡਾਲਣ ਦੇ ਵਿੱਚ, ਡਿਊਟੀ ਦੇ ਵਿੱਚ ਜਾਂ ਪ੍ਰਿੰਸੀਪਲ ਮੈਡਮ ਨੂੰ ਘੇਰਨ ਦੇ ਜਿਹੜੇ ਦੋਸ਼ਾਂ ਦੇ ਵਿੱਚ ਸਾਡੇ ਉੱਪਰ ਜਿਹੜੇ ਮੁਕੱਦਮੇ ਦਰਜ ਕੀਤੇ ਗਏ ਨੇ।
ਹੁਣ ਤੁਹਾਡੀ ਮੰਗ ਕੀ ਹੈਗੀ ਹੈ? ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਜਾਂ ਅਗਲਾ ਐਕਸ਼ਨ ਕੀ ਹੈਗਾ ਤੁਹਾਡਾ?
ਮੰਗ ਕੀ ਹੈ? ਕੀ ਕੀ ਚਾਹੁੰਦੇ ਹੋ?
ਸਰ, ਸਾਡੀ ਮੰਗ ਹੈ ਜਿਹੜੀ ਉਹ ਜਿਹੜੀ ਪ੍ਰਸ਼ਾਸਨ ਨੂੰ ਪਹਿਲਾਂ ਹੀ ਪਤਾ, ਕਿਉਂਕਿ ਐਸਡੀਐਮ ਸਾਹਿਬ ਖੁਦ ਜਿਹੜਾ 12 ਤਰੀਕ ਨੂੰ, ਇਸੇ ਮਹੀਨੇ ਦੀ 12 ਤਰੀਕ ਨੂੰ ਉੱਥੇ ਵਾਅਦਾ ਕਰਕੇ ਆਏ ਸੀ ਟੀਚਰਸ ਨੂੰ ਕਿ ਜੇਕਰ ਤੁਸੀਂ ਧਰਨਾ ਉਠਾ ਲੈਂਦੇ ਹੋ ਤਾਂ 10 ਦਿਨਾਂ ਦੇ ਅੰਦਰ ਅੰਦਰ ਅਸੀਂ ਤੁਹਾਡੇ 71 ਦੇ 71 ਟੀਚਰਾਂ ਨੂੰ ਟਰਮੀਨੇਟ ਕਰ ਦਾਂਗੇ, ਜਿਹੜੇ ਪਰ ਸੌਰੀ ਬਹਾਲ ਕਰ ਦਿਆਂਗੇ ਤੇ ਜਿਹੜੇ ਪਰਚੇ ਦਾਇਰ ਕੀਤੇ ਆ ਉਹ ਪਰਚੇ ਅਸੀਂ ਰੱਦ ਕਰਾਂਗੇ ਤੇ ਮੈਨੇਜਮੈਂਟ ਦੇ ਉੱਪਰ ਬਣਦੀ ਕਾਰਵਾਈ ਹੈ ਜਿਹੜੀ ਉਹ ਕਰਾਂਗੇ। ਪਰ 10 ਦਿਨ ਬੀਤ ਜਾਣ ਦੇ ਬਾਵਜੂਦ ਪ੍ਰਸ਼ਾਸਨ ਆ ਜਿਹੜਾ ਉਹ ਘੂਕ ਸੁੱਤਾ ਪਿਆ ਤੇ ਹਲੇ ਤੱਕ ਕੋਈ ਕਾਰਵਾਈ ਮੈਨੇਜਮੈਂਟ ਉੱਪਰ ਨਹੀਂ ਹੋਈ ਤੇ ਜਿਹੜੇ ਸਾਡੇ ਟੀਚਰ ਨੇ ਉਹਨਾਂ ਦੇ ਵਿੱਚੋਂ 71 ਦੇ 71 ਟੀਚਰਾਂ ਨੂੰ ਬਹਾਲ ਕਰਨ ਦੀ ਜਿਹੜੀ ਗੱਲਬਾਤ ਕਹੀ ਸੀ ਉਹ ਤੋਂ ਮੁੱਕਰ ਬਿਲਕੁਲ ਸਾਫ਼ ਜਿਹੜਾ ਪ੍ਰਸ਼ਾਸਨ ਆ ਉਹ ਮੁੱਕਰ ਚੁੱਕਿਆ।
ਨਹੀਂ, ਪਰ ਸਾਨੂੰ ਜਿਹੜਾ ਪਤਾ ਲੱਗਿਆ ਵੀ ਜਿਹੜੀ ਇੱਥੋਂ ਪ੍ਰਸ਼ਾਸਨ ਹੈ ਜਿਹੜੇ ਚੌਹਾਂ ਨੂੰ ਛੱਡ ਕੇ ਬਾਕੀਆਂ ਨੂੰ ਬਹਾਲ ਕਰਨਾ ਚਾਹੁੰਦੀ ਹੈ, ਇਹ ਸੱਚੀ ਹੈ ਗੱਲ?
ਨਹੀਂ ਜੀ, ਬਿਲਕੁਲ ਸਰ, ਉਹਦੇ ਵਿੱਚ 65 ਟੀਚਰ ਨੇ ਜਿਹੜੇ ਉਹਨਾਂ ਨੂੰ ਬਹਾਲ ਕਰਨਾ ਚਾਹੁੰਦੇ ਨੇ। ਉਹ 5 ਟੀਚਰ ਨੇ ਜਿਹੜੇ ਉਹਨਾਂ ਨੂੰ ਇਹ ਆਧਾਰ ਬਣਾ ਕੇ ਕਿ ਇਹਨਾਂ ਦੇ ਉੱਪਰ ਪਰਚੇ ਨੇ, ਯਾਨੀ ਕਿ ਉਹ ਇਹ ਦਿਖਾਉਣਾ ਚਾਹੁੰਦੇ ਨੇ।
ਤੁਸੀਂ ਇਹ ਸਮਝਦੇ ਹੋ ਕਿ ਜਦੋਂ ਤੱਕ ਤੁਹਾਡੇ ਤੇ ਪਰਚਾ ਜਿਹੜਾ ਰਹੇਗਾ ਕਿ ਤੁਹਾਨੂੰ ਬਹਾਲ ਕਰ ਦੇਣਗੇ ਪ੍ਰਸ਼ਾਸਨ, ਤੁਹਾਨੂੰ ਲੱਗਦਾ ਇਹ ਗੱਲ?
ਸਰ, ਜਦੋਂ ਸਾਡੇ ਉੱਪਰ ਪਰਚੇ ਬੇਬੁਨਿਆਦ ਨੇ।
ਜਦੋਂ ਤੱਕ ਪਰਚਾ ਨਹੀਂ ਤੁਹਾਡਾ।
ਤੁਹਾਡੀ ਗੱਲ ਦਾ ਜਵਾਬ ਮੈਂ ਦੇ ਦੇਣਾ ਜੀ, ਸਪੋਰਟਰ ਹੈ।
ਜੀ।
ਦੇਖੋ, ਜੇ ਪਰਚੇ ਦੀ ਗੱਲ ਹੈ, ਬਲਵਿੰਦਰ ਸਿੰਘ ਹੈ, ਇਹਨੂੰ ਬਹਾਲ ਕਰਦੇ, ਪਰਚਾ ਇਹਦੇ ਤੇ ਵੀ।
ਮੇਰੇ ਤੇ ਵੀ ਸੇਮ ਪਰਚਾ ਜੀ।
ਚਲ ਉਹਦਾ ਸਵਾਲ ਹੈ, ਜੇ ਇਹਨੂੰ ਬਹਾਲ ਕਰਦੇ ਆ, ਉਹਦੇ ਤੇ ਕੀ ਹੈ? ਮਤਲਬ ਕੀ ਹੈ? ਇਹ ਆਗੂ ਉਹਨਾਂ ਦਾ ਸਾਰਾ ਜਥੇਬੰਦੀ ਦਾ, ਆਗੂ ਨੂੰ ਬਾਹਰ ਰੱਖ ਕੇ ਜਥੇਬੰਦੀ ਤੋੜਨੀ ਹੈ। ਜਦੋਂ ਜਥੇਬੰਦੀ ਟੁੱਟ ਗਈ, ਅੰਦਰਾਂ ਨੂੰ ਹੌਲੀ ਹੌਲੀ ਕੱਢ ਦੇਣਗੇ ਸਾਰਿਆਂ ਨੂੰ ਬਾਹਰ। ਜਿਹੜੇ ਉਹਨੇ ਚਿੱਠੀ ਕੱਢੀ, ਜਿਹਦੇ ਕਹਿੰਦੇ ਹੁਣ ਇਹਨੂੰ ਆ ਕੇ ਭਰਤੀ ਕਰੋ, ਜੇ ਇਹੀ ਸਭ ਲਿਖਿਆ ਹੋਇਆ ਹੈ ਕਿ ਤੁਹਾਨੂੰ ਜੇ ਤੁਸੀਂ ਕੋਈ ਅੰਦਰ ਕੋਈ ਉਹੋ ਜਿਹੀ ਹਰਕਤ ਕਰੋਗੇ, ਤੁਹਾਨੂੰ 24 ਘੰਟੇ ਦੇ ਨੋਟਿਸ ਅਸੀਂ ਬਾਹਰ ਕੱਢ ਦਾਂਗੇ। ਮਹੀਨੇ ਦੇ ਨੋਟਿਸ ਅਸੀਂ ਜਿਹਨੂੰ ਮਰਜ਼ੀ ਬਾਹਰ ਕੱਢ ਸਕਦੇ ਆਂਗੇ। ਇਹ ਤਾਂ ਲਾਈਨ ਲੱਗਣੀ ਜਿਹਦਾ ਵਾਲੇ ਜਿਹੜੇ ਗੁਲਾਮ ਰਹੇ ਕਿ ਉਹਨਾਂ ਦੇ ਮੁਲਾਜ਼ਮਾਂ ਦੇ ਤੌਰ ਤੇ ਨੌਕਰੀ ਕਰਨੀ ਹੈ, ਗੁਲਾਮਾਂ ਦੇ ਤੌਰ ਤੇ, ਉਹ ਸਕੂਲ ਦੇ ਅੰਦਰ ਹੋਣਗੇ। ਜਿਹਨੇ ਅਣਖ ਦੇ ਤੌਰ ਤੇ ਨੌਕਰੀ ਕਰਨੀ ਹੈ, ਉਹ ਸਕੂਲ ਤੋਂ ਬਾਹਰ ਹੋਣਗੇ।
ਹੁਣ ਅਗਲਾ ਐਕਸ਼ਨ ਕੀ ਹੈ ਤੁਹਾਡਾ ਅੱਜ ਤੁਸੀਂ?
ਅਗਲਾ ਅਗਲਾ
ਐਕਸ਼ਨ ਦਾ ਐਲਾਨ ਕਰ।
ਇੱਕ ਮਿੰਟ।
ਅਗਲਾ ਅਗਲਾ ਐਕਸ਼ਨ।